ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਲਾਈ ਮਦਦ ਦੀ ਗੁਹਾਰ, ਟੋਕੇ ਵਿੱਚ ਆ ਕੇ ਕੱਟਿਆ ਗਿਆ ਸੀ ਹੱਥ। ਐਕਸੀਡੈਂਟ ਹੋਣ ਕਰਕੇ ਟੁੱਟ ਗਿਆ ਪੈਰ, ਪਿਤਾ ਦੀ ਕੈਂਸਰ ਕਰਕੇ ਹੋ ਚੁੱਕੀ ਮੌਤ, ਦੋ ਵਕਤ ਦੀ ਰੋਟੀ ਤੋਂ ਵੀ ਮੁਹਤਾਜ। ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਘਰ ਦੇ ਹਾਲਾਤ ਵੇਖ ਕੇ ਭਰ ਜਾਣਗੀਆਂ ਅੱਖਾਂ। ਪੱਟੀ ਹਲਕੇ ਦੇ ਪਿੰਡ ਦੁਬਲੀ ਵਿੱਚ ਗੁਰੂ ਘਰ ਦੇ ਗ੍ਰੰਥੀ ਨੇ ਇਲਾਜ ਕਰਾਉਣ ਦੀ ਮਦਦ ਦੀ ਗੁਹਾਰ ਲਾਈ ਹੈ। ਗ੍ਰੰਥੀ ਗੁਰਲਾਲ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਜੀ ਵੀ ਗੁਰੂ ਘਰ ਦੇ ਗ੍ਰੰਥੀ ਹੀ ਸਨ ਤੇ ਉਹਨਾਂ ਦੀ ਸ਼ੂਗਰ ਦੀ ਬਿਮਾਰੀ ਕਰਕੇ ਮੌਤ ਹੋ ਚੁੱਕੀ ਹੈ ਤੇ ਮੇਰਾ ਟੋਕੇ ਵਿੱਚ ਹੱਥ ਕੱਟਿਆ ਗਿਆ ਸੀ, ਪਰ ਪੈਸੇ ਨਾ ਹੋਣ ਕਰਕੇ ਇਲਾਜ ਨਹੀਂ ਕਰਵਾਇਆ ਗਿਆ, ਜਿਸ ਕਰਕੇ ਮੇਰੀ ਬਾਂਹ ਸੁੱਕ ਰਹੀ ਹੈ ਅਤੇ ਐਕਸੀਡੈਂਟ ਹੋਣ ਕਰਕੇ ਮੇਰਾ ਪੈਰ ਟੁੱਟ ਗਿਆ, ਜਿਸ ਦਾ ਇਲਾਜ ਮੈਂ ਨਹੀਂ ਕਰਵਾ ਸਕਦਾ। ਸੋ ਦਾਨੀ ਸੱਜਣਾ ਨੂੰ ਅਪੀਲ ਹੈ ਕਿ ਇਸ ਗ੍ਰੰਥੀ ਸਿੰਘ ਦਾ ਇਲਾਜ ਕਰਾਉਣ ਦੇ ਲਈ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਦੇਣ।
ਹਾਂਜੀ ਵੀਰ ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਆ?
ਵੀਰ ਜੀ, ਮੇਰਾ ਨਾਮ ਗੁਰਲਾਲ ਸਿੰਘ, ਪਿੰਡ ਦੁਬਲੀ।
ਤੇ ਕੀ ਗੱਲਬਾਤ ਹੋਈ ਹੁਣ ਪੈਰ ਨੂੰ, ਜਿਹੜੀ ਪਹਿਲਾਂ ਤੁਹਾਡੇ ਹੱਥ ਨੂੰ ਕੀ ਹੋਈ, ਉਹ ਦੱਸਿਓ ਜੀ।
ਵੀਰ ਜੀ, ਪੈਰ ਦਾ ਐਕਸੀਡੈਂਟ ਹੋ ਗਿਆ ਸੀ, ਉਹ ਹੱਡੀਆਂ ਟੁੱਟ ਗਈਆਂ ਸੀ ਲੱਤ ਦੀਆਂ।
ਹਾਂਜੀ।
ਹਾਂਜੀ, 2-2.5 ਮਹੀਨੇ ਹੋ ਗਏ ਵੀਰ ਜੀ, ਇਸ ਤਰ੍ਹਾਂ ਮੰਜੇ ਤੇ, ਕੋਈ ਹੈ ਨਹੀਂ ਗਾ ਸਾਧਨ ਕੋਈ ਵੀ ਹੁਣ ਕਮਾਉਣ ਖੁਣੋਂ।
ਹਾਂਜੀ।
ਵੀਰ ਜੀ, ਮੰਜੇ ਤੇ ਪਏ ਆ।
ਅੱਛਾ ਜੀ।
ਤਾਂ ਵੀਰ ਜੀ, ਹੱਥ ਟੋਕੇ ਜਾਣ ਕੇ ਕੱਟਿਆ ਗਿਆ ਸੀ। ਉਹਦੇ ਬਾਰੇ ਵੀਰ ਜੀ ਬਹੁਤ ਮੰਦਾ ਹਾਲ ਆ ਵੀਰ ਜੀ, ਗਰਮੀ 'ਚ ਵੀ ਬੰਨ੍ਹ ਕੇ ਰੱਖਣਾ ਪੈਂਦਾ, ਬਾਂਹ ਸਾਰੀ ਸੁੱਕਦੀ ਜਾਂਦੀ, ਤੁਹਾਡੇ ਸਾਹਮਣੇ ਆ। ਤੇ ਆ ਜ਼ਖਮ ਵੀਰ ਜੀ ਗਾੜੀਆਂ ਉਸੇ ਤਰ੍ਹਾਂ ਪੋਲੇ ਦਾ ਪੋਲਾ ਹੀ ਆ। ਹਾਂਜੀ ਵੀਰ ਜੀ।
ਵੀਰ ਜੀ, ਕਿੰਨੇ ਚਿਰ ਹੋ ਗਿਆ ਇਹ ਤੁਹਾਡੇ ਹੱਥ ਕੱਟੇ ਨੂੰ?
ਹੱਥ ਕੱਟੇ ਨੂੰ ਵੀਰ ਜੀ 8-9 ਸਾਲ ਹੀ ਹੋ ਚੱਲੇ ਵੀਰ ਜੀ। ਹਾਂਜੀ।
ਤੇ 8-9 ਸਾਲ ਹੋ ਗਏ, ਤੇ ਕੰਮ ਕਾਹਦਾ ਕਰਦੇ ਜੀ ਬਾਬਾ ਜੀ?
ਵੀਰ ਜੀ, ਮੈਂ ਪਾਠੀ ਸਿੰਘ।
ਅੱਛਾ ਜੀ।
ਹਾਂਜੀ।
ਕਿਹੜੇ ਗੁਰਦੁਆਰਾ ਸਾਹਿਬ ਜੀ?
ਵੀਰ ਜੀ, ਗੁਰਦੁਆਰਾ ਸਾਹਿਬ ਨਹੀਂ, ਇਸ ਤਰ੍ਹਾਂ ਹੀ ਖੁੱਲ੍ਹਾ ਹੀ ਡਿਊਟੀ ਲਾ ਕੇ।
ਅੱਛਾ।
ਹਾਂਜੀ।
ਬਾਬਾ ਜੀ, ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ ਹੈ?
ਹੁਣ ਵੀਰ ਜੀ, ਇਸ ਤਰ੍ਹਾਂ ਹੀ ਪਾਠਾਂ ਤੋਂ ਹੀ। ਹਾਂਜੀ।
ਪਾਠਾਂ ਤੋਂ?
ਹਾਂਜੀ ਵੀਰ ਜੀ, ਪਾਠਾਂ ਤੋਂ ਹੀ। ਹੁਣ ਤਾਂ ਵੀਰ ਜੀ 2-2.5 ਮਹੀਨੇ ਹੋ ਚੱਲੇ ਸਾਨੂੰ ਮੰਜੇ ਤੇ ਹੀ ਬੈਠੇ ਆ।
ਅੱਛਾ ਜੀ।
ਹਾਂਜੀ, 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 ਮੰਜੇ ਤੇ ਵੀਰ ਜੀ, ਇਸ ਤਰ੍ਹਾਂ ਲੱਤ ਤੇ ਸੱਟ ਲੱਗਣ ਕਾਰਨ।
ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੌੜਿਆ ਜੀ ਤੁਹਾਡਾ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ।
ਕੋਈ ਸੱਜਣ ਮਿੱਤਰ ਕੋਈ ਆ ਗਿਆ?
ਕੋਈ ਨਹੀਂ ਵੀਰ ਜੀ, ਕੋਈ ਨਹੀਂ।
ਵੀਰ ਜੀ, ਪਰਿਵਾਰ ਦੇ ਵਿੱਚ ਤੁਸੀਂ ਕਿੰਨੇ ਜਣੇ ਜੀ?
ਵੀਰ ਜੀ, ਮਾਤਾ ਜੀ ਆ ਮੇਰੇ ਤੇ ਭੈਣ ਮੇਰੇ ਵਿਆਹੇ ਹੋਏ ਨੇ।
ਅੱਛਾ ਜੀ।
ਹਾਂਜੀ।
ਮਾਤਾ ਜੀ ਬਜ਼ੁਰਗ ਨੇ?
ਹਾਂਜੀ, ਬਜ਼ੁਰਗ ਨੇ ਮਾਤਾ ਜੀ।
ਕਿੰਨੀ ਉਮਰ ਉਹਨਾਂ ਦੀ?
ਕੋਈ ਵੀਰ ਜੀ ਹੋਊਗੀ 50-60 ਦੇ ਲਾਗੇ ਬੰਨੇ।
ਤੇ ਫਿਰ ਘਰ ਦਾ ਕੰਮ ਸਾਰਾ ਉਹਨਾਂ ਨੂੰ?
ਮਾਤਾ ਦੇ ਸਿਰ ਤੇ ਹੀ ਵੀਰ ਜੀ। ਹਾਂਜੀ।
ਉਹ ਹੀ ਤੁਹਾਨੂੰ ਸਾਂਭਦੇ ਨੇ?
ਉਹੀ ਵੀਰ ਜੀ ਮੈਨੂੰ ਸਾਂਭਦੇ ਮਾਤਾ ਜੀ।
ਉਹ ਵੀ ਬਿਮਾਰ ਰਹਿੰਦੇ?
ਉਹ ਵੀ ਬਿਮਾਰ ਰਹਿੰਦੇ ਵੀਰ ਜੀ, ਹਾਂਜੀ। ਲੱਤਾਂ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਹਾਂਜੀ।
ਪਿਤਾ ਜੀ ਨੂੰ ਕੀ ਗੱਲ ਹੋਈ ਹੈ?
ਉਹਨਾਂ ਨੂੰ ਵੀਰ ਜੀ ਕੈਂਸਰ ਹੋ ਗਈ ਸੀ, ਪੂਰੇ ਹੋ ਗਏ ਪਿਤਾ ਜੀ।
ਅੱਛਾ ਜੀ।
ਹਾਂਜੀ।
ਉਹ ਕੀ ਕਰਦੇ ਸੀ?
ਉਹ ਵੀ ਵੀਰ ਜੀ ਪਹਿਲਾਂ ਪਾਠੀ ਸਿੰਘ ਸੀ, ਮੁੜ ਕੇ ਸੇਵਾ ਕਰਦੇ ਸੀ ਪੰਜਾਂ ਪਿਆਰਿਆਂ ਦੀ ਗੁਰਦੁਆਰਾ ਸਾਹਿਬ ਉੱਤੇ।
ਵੀਰ ਜੀ, ਇੱਕ ਤੁਸੀਂ ਸਿਰ ਦੀ ਦਵਾਈ ਵੀ ਕੋਈ ਖਾਣ ਡਏ ਜੇ, ਫਾਈਲ ਵੀ ਵਿਖਾਈ ਤੁਸੀਂ, ਇਹ ਕੀ ਗੱਲਬਾਤ ਹੋਈ ਹੈ?
ਇਹ ਵੀ ਵੀਰ ਜੀ ਸਿਰ ਦੇ ਕੋਈ ਸਮਝ ਜੀ ਨਹੀਂ ਆਉਂਦੀ ਕੀ ਗੱਲਬਾਤ ਆ। 5-6 ਹਜ਼ਾਰ ਰੁਪਏ ਦੀ ਵੀਰ ਜੀ ਦਵਾਈ ਆਉਂਦੀ ਮਹੀਨੇ ਦੀ।
ਅੱਛਾ ਜੀ।
ਹਾਂਜੀ, ਤਾਂ ਵੀਰ ਜੀ ਉਹ ਵੀ ਕੇਡੀ ਹਸਪੀਟਲੋਂ ਵੀਰ ਜੀ ਦਵਾਈ ਆਉਂਦੀ ਆ, 6000 ਰੁਪਈਆ ਮਹੀਨੇ ਦਾ ਵੀਰ ਜੀ ਖਰਚਾ ਆ। ਤਾਂ ਵੀਰ ਜੀ ਉਹ ਵੀ ਪਾਠਾਂ ਦੇ ਸਿਰ ਤੋਂ ਪੂਰਾ ਨਹੀਂ ਗਾ ਹੁੰਦਾ।
ਅੱਛਾ ਜੀ।
ਹਾਂਜੀ ਵੀਰ ਜੀ।
ਵੀਰ ਜੀ, ਜਿਹੜੇ ਦਾਨੀ ਸੱਜਣ ਆ, ਉਹਨਾਂ ਨੂੰ ਕੀ ਬੇਨਤੀ ਕਰਨੀ?
ਅਸੀਂ ਵੀਰ ਜੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਵੀਰ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅੱਛਾ ਜੀ।
ਹਾਂਜੀ ਵੀਰ ਜੀ।
ਘਰ ਦੇ ਹਾਲਾਤ ਜੋ ਕਾਨੇ ਦੀ ਸਰਕੀ ਪਈ ਹੈ ਤੇ ਕੀ ਹੈ ਹਾਲ?
ਵੀਰ ਜੀ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ, ਵੇਖ ਲਓ। ਹਾਂਜੀ।
ਅੱਛਾ ਜੀ।
ਹਾਂਜੀ।
ਹੁਣ ਰੋਟੀ ਪਾਣੀ ਦਾ ਫਿਰ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਇਹ ਇਸ ਤਰ੍ਹਾਂ ਵੀਰ ਜੀ, ਇੱਕ ਡੰਗਰ ਆ, ਮਾਤਾ ਵਿਚਾਰੀ ਉਹਨੂੰ ਸਾਂਭ ਕੇ ਤੇ ਵੀਰ ਜੀ ਉਸ ਤੋਂ ਹੀ ਚਲਾਉਂਦੀ ਹੈ ਘਰ ਬਾਰ। ਹਾਂਜੀ।
ਪੈਰ ਤੇ ਕੀ ਗੱਲ ਹੋਈ ਫਿਰ?
ਪੈਰ ਤੇ ਵੀਰ ਜੀ ਐਕਸੀਡੈਂਟ ਹੋ ਗਿਆ ਸੀ।
ਅੱਛਾ ਜੀ।
ਹਾਂਜੀ, ਉਹ ਹੱਡੀਆਂ ਟੁੱਟ ਗਈਆਂ ਵੀਰ ਜੀ ਲੱਤ ਦੀਆਂ। ਹਾਂਜੀ।
ਤੇ ਹੱਥ ਦਾ ਕੀ ਦੱਸਿਆ ਡਾਕਟਰਾਂ ਨੇ, ਕਿੰਨੇ ਪੈਸੇ ਲੱਗਣੇ ਆ?
ਵੀਰ ਜੀ, ਉਹਨਾਂ 2.5 ਤੋਂ 3 ਲੱਖ ਰੁਪਇਆ ਦੱਸਣਾ ਕਿ ਆਪਰੇਸ਼ਨ ਹੋਊਗਾ ਹੱਥ ਦਾ। ਹਾਂਜੀ।
ਅੱਛਾ ਜੀ।
ਹਾਂਜੀ।
ਇਹ ਬਾਂਹ ਸੁੱਕਦੀ ਜਾਂਦੀ ਹੈ?
ਹਾਂਜੀ, ਬਾਂਹ ਸੁੱਕਦੀ ਜਾਂਦੀ ਆ ਵੀਰ ਜੀ, ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ। ਹਾਂਜੀ।
ਇਹਦਾ ਅਜੇ ਤੱਕ ਇਲਾਜ ਹੀ ਨਹੀਂ ਕਰਾਇਆ ਗਿਆ?
ਵੀਰ ਜੀ, ਇਲਾਜ ਨਹੀਂ ਕਰਾਇਆ ਗਿਆ, ਪੈਸੇ ਖੁਣੋਂ ਹੀ ਗਏ। ਹਾਂਜੀ।
ਕੀ ਅਪੀਲ ਕਰਨੀ ਚਾਹੁੰਦੇ?
ਅਸੀਂ ਵੀਰ ਜੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਦਾਨੀ ਸੱਜਣ ਅਗਾੜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਵੀਰ ਜੀ ਅਸੀਂ ਹੱਥ ਦਾ ਇਲਾਜ ਕਰਾ ਲਈਏ ਤੇ ਮੈਂ ਆਪਦਾ ਸਿਰ ਦਾ ਵੀ ਵੀਰ ਜੀ ਨਾਲ ਇਲਾਜ ਕਰਾ ਸਕਾਂ।
ਸਿਰ ਦੇ ਉਹਨਾਂ ਦਵਾਈ ਕਿੰਨੀ ਆਉਂਦੀ ਹੈ ਜੀ ਮਹੀਨੇ ਤੁਹਾਡੀ?
ਵੀਰ ਜੀ, ਇਹ 6000 ਰੁਪਏ ਦੀ ਮਹੀਨੇ ਦੀ ਦਵਾਈ ਆਉਂਦੀ।
ਉਹ ਫਿਰ ਕਿੱਥੋਂ ਆਉਂਦੇ ਪੈਸੇ ਫਿਰ?
ਉਹ ਵੀਰ ਜੀ ਇਸ ਤਰ੍ਹਾਂ ਹੀ ਕਦੀ ਆ ਗਈ, ਕਦੀ ਨਾ ਆ ਗਈ। ਹਾਂਜੀ, ਹਾਂਜੀ।
ਕੋਈ ਕਿਸੇ ਤੋਂ ਮੰਗ ਮੁੰਗ ਕੇ ਲੈਣੇ ਪੈਂਦੇ ਪੈਸੇ?
ਮੰਗ ਮੁੰਗ ਕੇ ਹੀ ਵੀਰ ਜੀ ਕਿਸੇ ਤੋਂ। ਹਾਂਜੀ।
ਤੇ ਹੁਣ ਕੀ ਅਪੀਲ ਕਰਨੀ ਚਾਹੋਗੇ ਵੀ ਜਿਹੜਾ ਤੁਹਾਡਾ ਕੋਈ ਇਲਾਜ ਹੋ ਜੇ? ਮਤਲਬ ਇੱਕ ਸਰੀਰ ਆ ਤੇ ਕਿੰਨੀਆਂ ਪ੍ਰੋਬਲਮਾਂ ਤੁਹਾਨੂੰ ਸਾਰੀਆਂ ਦੱਸਿਓ, ਸਿਰ ਤੋਂ ਲੈ ਕੇ ਪੈਰਾਂ ਤੱਕ।
ਪ੍ਰੋਬਲਮ ਵੀਰ ਜੀ ਹੁਣ ਇਹ ਆ ਵੀ ਪੈਰ ਤੇ ਵੀ ਸੱਟ ਲੱਗੀ ਹੋਈ ਆ, 2-2.5 ਮਹੀਨੇ ਹੋ ਗਏ ਤੁਰਿਆ ਨਹੀਂ ਜਾਂਦਾ।
ਹਾਂਜੀ।
ਤਾਂ ਵੀਰ ਜੀ ਸਿਰ ਦੀ ਵੀ ਪ੍ਰੋਬਲਮ ਆ, ਉਹ ਵੀ ਦਵਾਈ ਕੇਡੀ ਹਸਪੀਟਲ ਤੋਂ ਚੱਲਦੀ ਅੰਮ੍ਰਿਤਸਰ ਤੋਂ।
ਅੱਛਾ।
ਹਾਂਜੀ, ਤਾਂ ਵੀਰ ਜੀ ਉੱਥੋਂ, ਹਾਂਜੀ, ਹੱਥ ਵੀ ਵੀਰ ਜੀ ਕੱਟਿਆ ਹੋਇਆ। ਹਾਂਜੀ।
ਅੱਛਾ ਜੀ।
ਹਾਂਜੀ, ਅਸੀਂ ਤਾਂ ਬਸ ਵੀਰ ਜੀ ਇਹੀ ਬੇਨਤੀ ਕਰਦੇ ਹਾਂ, ਸਾਡਾ ਇਲਾਜ ਕਰਾ ਦਿੱਤਾ ਜਾਵੇ, ਹੋਰ ਨਹੀਂ ਵੀਰ ਜੀ ਕੁਛ ਵੀ।
ਇਕੱਲਾ ਇਲਾਜ ਹੀ ਕਰਾ?
ਹਾਂਜੀ ਵੀਰ ਜੀ, ਹਾਂਜੀ।
ਤੇ ਵੀਰ ਜੀ, ਕੋਈ ਰਿਸ਼ਤੇਦਾਰ ਨੇ ਮਦਦ ਕੀਤੀ ਹੋਵੇ ਤੁਹਾਡੀ?
ਨਹੀਂ ਵੀਰ ਜੀ, ਕਿਸੇ ਵੀ ਰਿਸ਼ਤੇਦਾਰ ਨੇ ਨਹੀਂ।
ਇਹ ਰਿਸ਼ਤੇਦਾਰ ਨੇ ਮਦਦ?
ਨਹੀਂ ਵੀਰ ਜੀ।
ਵੀਰ ਜੀ, ਜੇ ਮੰਨ ਲਓ ਪਾਠ ਤੋਂ ਇਲਾਵਾ ਕੋਈ ਹੋਰ ਵੀ ਕੰਮ ਕਰਦੇ ਰਹੇ ਕਿ ਜਾਂ ਨਹੀਂ?
ਨਹੀਂ ਵੀਰ ਜੀ, ਪਾਠ ਹੀ ਬਸ ਇਕੱਲਾ।
ਪਾਠ ਕਰਦੇ ਰਹੇ।
ਕਿਉਂਕਿ ਵੀਰ ਜੀ ਇੱਕ ਹੱਥ ਦਾ ਕਰਕੇ ਹੁਣ ਕੋਈ ਹੁੰਦਾ ਵੀ ਨਹੀਂ ਹੋਰ ਕੋਈ ਕੰਮ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਗੁਜ਼ਾਰਾ ਫਿਰ ਕਿਸ ਤਰ੍ਹਾਂ ਹੁੰਦਾ? ਇੱਕ ਬੰਨੇ ਦਵਾਈ ਵੀ ਆਉਣ ਡਈ ਆ।
ਦਵਾਈ ਵੀਰ ਜੀ ਕਦੀ ਆ ਜਾਂਦੀ ਆ, ਕਦੀ ਨਹੀਂ ਆਉਂਦੀ, ਫਿਰ ਇਸ ਤਰ੍ਹਾਂ ਹੀ ਵੀਰ ਜੀ ਚੱਲੀ ਜਾਂਦਾ। ਹਾਂਜੀ।
ਆਪਣਾ ਵੀਰ ਜੀ ਨੰਬਰ ਬੋਲ ਦਿਓ ਤੇ ਅੰਤ ਵਿੱਚ ਜਿੰਨੇ ਵੀ NRI ਵੇਖਣ ਡਏ ਨੇ, ਉਹਨਾਂ ਨੂੰ ਆਪਣੀ ਕੰਡੀਸ਼ਨ ਦੱਸ ਕੇ ਹੈਲਪ ਵਾਸਤੇ ਕਹਿ ਦਿਓ ਵੀ ਤੁਹਾਡੀ ਕਿਸ ਤਰ੍ਹਾਂ ਹੈਲਪ ਹੋਵੇ, ਕੋਈ ਪੈਸੇ ਦੀ ਜਾਂ ਤੁਹਾਡਾ ਇਲਾਜ ਕਰਾ ਕੇ ਦਿੱਤਾ ਜਾਵੇ, ਇਹ ਜ਼ਰੂਰ ਦੱਸਿਓ।
ਵੀਰ ਜੀ, ਆਪਾਂ ਤਾਂ ਕਹਿੰਦੇ ਭਾਵੇਂ ਆਪਣਾ ਇਲਾਜ ਹੀ ਕਰਾ ਦਿੱਤਾ ਜਾਵੇ ਹੱਥ ਦਾ ਤੇ ਜਾਂ ਦਵਾਈ ਦਾ ਵੀਰ ਜੀ। ਹਾਂਜੀ।
ਅੱਛਾ ਜੀ।
ਹਾਂਜੀ, ਹੋਰ ਵੀਰ ਜੀ ਚਲੋ ਬਾਕੀ।
ਜੀ।
ਹਾਂਜੀ।
ਬਾਬਾ ਜੀ, ਤੁਸੀਂ ਪਾਠ ਕਰਦੇ ਹੋ, ਮੈਂ ਚਾਹਾਂਗਾ ਜਿੰਨੇ ਦਰਸ਼ਕ ਚਲੋ ਵੇਖਣ ਡਏ ਨੇ ਤੁਹਾਡੇ, ਇਹ ਮਨ ਕਰਦਾ ਹੈ ਕਿ ਦੁਬਾਰਾ ਮੈਂ ਠੀਕ ਹੋ ਕੇ ਪਾਠ ਕਰਨ ਜਾਵਾਂ?
ਬਿਲਕੁਲ, ਬਿਲਕੁਲ ਵੀਰ ਜੀ।
ਅੱਛਾ ਜੀ।
ਹਾਂਜੀ।
ਇੱਕ ਕੋਈ ਮੂਲ ਮੰਤਰ ਦਾ ਪਾਠ ਸੁਣਾ ਦਿਓ, ਜਿੰਨੀ ਸੰਗਤ ਸੁਣਦੀ ਹੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਂਜੀ।
ਮੋਬਾਈਲ ਨੰਬਰ ਆਪਣਾ ਬੋਲ ਦਿਓ।
ਵੀਰ ਜੀ, ਮੋਬਾਈਲ ਨੰਬਰ ਬੋਲ ਦਿਓ।
ਵਾਹਿਗੁਰੂ। ਦੂਜਾ ਮੋਬਾਇਲ ਨੰਬਰ ਵੀਰ ਜੀ 9856941903, 9856941903।
ਇੱਥੇ ਕੋਈ ਗੂਗਲ ਪੇ, ਫੋਨ ਪੇ ਚੱਲਦਾ ਕੋਈ?
ਹਾਂਜੀ ਵੀਰ ਜੀ, ਚੱਲਦਾ ਹੈ।
ਕੀ ਚੱਲਦਾ ਜੇ?
ਵੀਰ ਜੀ, ਗੂਗਲ ਪੇ ਵੀ ਚੱਲਦਾ, ਫੋਨ ਪੇ ਵੀ ਚੱਲਦਾ। ਹਾਂਜੀ।